ਸਵੇਰ ਦਾ ਸਮਾਂ, ਸੂਰਜ ਦੀਆਂ ਨਰਮ ਕਿਰਨਾਂ ਸ਼ਹਿਰ ਨੂੰ ਜਗਾ ਰਹੀਆਂ ਹਨ। ਇਸ ਵਿੱਚ ਇੱਕ ਬਜ਼ੁਰਗ ਸਿੱਖ ਸਰਦਾਰ ਤਰਸੇਮ ਸਿੰਘ ਨੀਲੇ ਨਿਹੰਗ ਬਾਣੇ ਵਿੱਚ ਸਜੇ, ਸਿਰ ਤੇ ਦਸਤਾਰ, ਹੱਥ ਵਿੱਚ ਇੱਕ ਪੁਰਾਣਾ ਜਿਹਾ ਝੋਲਾ ਅਤੇ ਪੈਰਾਂ ਦੇ ਵਿੱਚ ਇੱਕ ਘਸੀ ਹੋਈ ਜੁੱਤੀ ਪਾਏ ਬੈਂਕ ਦੇ ਮੁੱਖ ਦਰਵਾਜ਼ੇ ਦੇ ਵੱਲ ਵਧ ਰਹੇ ਹਨ। ਉਹਨਾਂ ਦੀ ਸਾਦਗੀ ਅਤੇ ਪੰਜਾਬੀ ਸ਼ਾਨ ਉਸ ਸ਼ਹਿਰੀ ਚਮਕ ਦਮਕ ਵਿੱਚ ਅਜੀਬ ਜਿਹੀ ਲੱਗਦੀ ਹੈ। ਉਹ ਜਿਵੇਂ ਹੀ ਬੈਂਕ ਦੇ ਵਿੱਚ ਦਾਖਲ ਹੁੰਦੇ ਹਨ, ਉਹ ਉੱਚੀ ਆਵਾਜ਼ ਵਿੱਚ "ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ" ਬੁਲਾਉਂਦੇ ਹਨ। ਬੈਂਕ ਦੇ ਅੰਦਰ ਮੌਜੂਦ ਸਟਾਫ ਅਤੇ ਗਾਹਕ ਉਹਨਾਂ ਵੱਲ ਹੈਰਾਨੀ ਨਾਲ ਦੇਖਦੇ ਹਨ। ਤਰਸੇਮ ਸਿੰਘ ਮੈਨੇਜਰ ਦੇ ਕਾਊਂਟਰ ਦੇ ਕੋਲ ਪਹੁੰਚਦੇ ਹਨ ਅਤੇ ਆਪਣੀ ਪੰਜਾਬੀ ਵਿੱਚ ਕਹਿੰਦੇ ਹਨ, "ਭਾਈ ਸਾਹਿਬ, ਮੇਰੀ ਕਾਪੀ ਫੜੋ, ਮੈਨੂੰ ਪੈਸੇ ਕਢਾਉਣੇ ਹਨ।" ਪਰ ਮੈਨੇਜਰ, ਜੋ ਇਟਾਲੀਅਨ ਹੈ ਅਤੇ ਪੰਜਾਬੀ ਭਾਸ਼ਾ ਨਹੀਂ ਸਮਝਦਾ, ਉਹਨਾਂ ਦੀ ਸਾਦੀ ਦਿੱਖ ਅਤੇ ਅਜੀਬ ਭਾਸ਼ਾ ਨੂੰ ਦੇਖ ਕੇ ਮੁਸਕਰਾਉਂਦਾ ਹੈ। ਉਹ ਸੋਚਦਾ ਹੈ ਕਿ ਇਹ ਕੋਈ ਮਾਮੂਲੀ ਵਿਅਕਤੀ ਹੈ ਜੋ ਸ਼ਾਇਦ ਗਲਤੀ ਦੇ ਨਾਲ ਬੈਂਕ ਵਿੱਚ ਆ ਗਿਆ। ਤਰਸੇਮ ਸਿੰਘ ਦੁਬਾਰਾ ਆਪਣੀ ਗੱਲ ਸਮਝਾਉਣ ਦੀ ਕੋਸ਼ਿਸ਼ ਕਰਦੇ ਹਨ, ਪਰ ਮੈਨੇਜਰ ਅਤੇ ਸਟਾਫ ਦਾ ਰਵੱਈਆ ਹੁਣ ਵਿਅੰਗ ਦੇ ਵਿੱਚ ਬਦਲ ਜਾਂਦਾ ਹੈ। ਇੱਕ ਸਟਾਫ ਮੈਂਬਰ ਮਜ਼ਾਕ ਵਿੱਚ ਕਹਿੰਦਾ ਹੈ, "ਇਹ ਤਾਂ ਲੱਗਦਾ ਹੈ ਕੋਈ ਪਿੰਡੋਂ ਸਿੱਧਾ ਇਟਲੀ ਆ ਗਿਆ।" ਸਾਰਾ ਸਟਾਫ ਹੱਸਣ ਲੱਗਦਾ ਹੈ। ਤਰਸੇਮ ਸਿੰਘ ਦਾ ਸਬਰ ਟੁੱਟਣ ਲੱਗਦਾ ਹੈ। ਉਹ ਗੁੱਸੇ ਵਿੱਚ ਕਹਿੰਦੇ ਹਨ, "ਮੈਂ ਇੱਥੇ ਪੈਸੇ ਜਮ੍ਹਾਂ ਕਰਾਉਣ ਆਇਆ ਹਾਂ, ਮੈਨੂੰ ਮੇਰੇ ਪੈਸੇ ਦੇ ਦਿਓ।" ਮੈਨੇਜਰ, ਜੋ ਹੁਣ ਗੁੱਸੇ ਵਿੱਚ ਹੈ, ਸਖਤ ਲਹਿਜੇ ਵਿੱਚ ਕਹਿੰਦਾ ਹੈ, "ਜੇ 5 ਮਿੰਟਾਂ ਵਿੱਚ ਇੱਥੋਂ ਨਹੀਂ ਗਏ ਤਾਂ ਮੈਂ ਪੁਲਿਸ ਬੁਲਾ ਲਵਾਂਗਾ।" ਤਰਸੇਮ ਸਿੰਘ ਦਾ ਸਵੈਮਾਨ ਜ਼ਖਮੀ ਹੋ ਜਾਂਦਾ ਹੈ। ਉਹ ਜ਼ੋਰ-ਜ਼ੋਰ ਦੇ ਨਾਲ ਆਪਣੀ ਗੱਲ ਦੁਹਰਾਉਂਦੇ ਨੇ ਕਿ ਮੈਨੂੰ ਪੈਸਿਆਂ ਦੀ ਲੋੜ ਹੈ, ਮੈਨੂੰ ਪੈਸੇ ਕਢਾ ਕੇ ਦਿਓ, ਐਸੇ ਬੈਂਕ ਦੇ ਵਿੱਚ ਮੇਰਾ ਖਾਤਾ ਹੈ, ਤੁਸੀਂ ਮੈਨੂੰ ਪੈਸੇ ਕਿਉਂ ਨਹੀਂ ਕੱਢ ਕੇ ਦੇ ਰਹੇ? ਪਰ ਇਸ ਵਾਰ ਮੈਨੇਜਰ ਸਿਕਿਉਰਿਟੀ ਨੂੰ ਸੱਦ ਲੈਂਦਾ ਹੈ। ਸਿਕਿਉਰਿਟੀ ਗਾਰਡ ਤਰਸੇਮ ਸਿੰਘ ਦੀ ਬਾਂਹ ਫੜ ਕੇ ਉਹਨਾਂ ਨੂੰ ਧੱਕੇ ਮਾਰਦੇ ਹੋਏ ਬੈਂਕ ਦੇ ਬਾਹਰ ਕੱਢ ਦਿੰਦੇ ਹਨ। ਬਾਹਰ ਤਰਸੇਮ ਸਿੰਘ ਬੈਂਕ ਦੇ ਦਰਵਾਜ਼ੇ ਕੋਲ ਬੈਠ ਜਾਂਦੇ ਹਨ। ਉਹਨਾਂ ਦਾ ਸਿਰ ਝੁਕਿਆ ਹੁੰਦਾ ਹੈ ਅਤੇ ਅੰਦਰੋਂ ਅੰਦਰ ਆਪਣੀ ਜਲਾਲਤ ਮਹਿਸੂਸ ਕਰਦੇ ਹਨ। ਆਉਂਦੇ ਜਾਂਦੇ ਲੋਕ ਉਹਨਾਂ ਵੱਲ ਵੇਖ ਕੇ ਮੁਸਕਰਾਉਂਦੇ ਹਨ। ਪਰ ਇਹ ਕਹਾਣੀ ਦੋਸਤੋ ਇੱਥੇ ਵੀ ਖਤਮ ਨਹੀਂ ਹੁੰਦੀ। ਕੁਝ ਹੀ ਪਲਾਂ ਵਿੱਚ ਇੱਕ ਅਜਿਹਾ ਸੱਚ ਸਾਹਮਣੇ ਆਉਣ ਵਾਲਾ ਹੈ ਜੋ ਸਾਰਿਆਂ ਦੀਆਂ ਅੱਖਾਂ ਖੋਲ੍ਹ ਦੇਵੇਗਾ, ਜੋ ਤੁਹਾਨੂੰ ਸੋਚਣ ਦੇ ਲਈ ਮਜਬੂਰ ਕਰ ਦੇਵੇਗਾ ਕਿ ਕਿਵੇਂ ਇੱਕ ਗੁਰਸਿੱਖ ਨੂੰ ਧੱਕੇ ਮਾਰ ਕੇ ਬੈਂਕ ਦੇ ਵਿੱਚੋਂ ਬਾਹਰ ਕੱਢ ਦਿੱਤਾ ਗਿਆ ਤੇ ਉਸੇ ਹੀ ਗੁਰਸਿੱਖ ਨੇ ਐਸਾ ਕੀ ਕਾਰਾ ਕਰ ਦਿੱਤਾ ਕਿ ਉਸ ਤੋਂ ਬਾਅਦ ਪੂਰੀ ਇਟਲੀ ਦੇ ਵਿੱਚ ਜੋ ਕਿ ਗੱਲ ਅੱਗ ਵਾਂਗੂ ਫੈਲ ਗਈ ਕਿ ਇੱਕ ਨਿਹੰਗ ਸਿੰਘ ਨੂੰ ਧੱਕੇ ਮਾਰ ਕੇ ਬੈਂਕ ਦੇ ਵਿੱਚੋਂ ਕੱਢਣਾ ਬਹੁਤ ਹੀ ਮਹਿੰਗਾ ਪੈ ਗਿਆ ਉਹਨਾਂ ਬੈਂਕ ਵਾਲਿਆਂ ਨੂੰ। ਜੀ ਹਾਂ, ਬਣੇ ਰਹੋ ਵੀਡੀਓ ਦੇ ਅੰਤ ਤੱਕ, ਕੱਲੀ ਕੱਲੀ ਗੱਲ ਤੋਂ ਤੁਹਾਨੂੰ ਰੂਬਰੂ ਕਰਵਾਵਾਂਗੇ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਮਲੋਟ ਦੀ ਮਿੱਟੀ ਦੀ ਸਾਦਗੀ ਅਤੇ ਉਸੇ ਹੀ ਨਿੱਕੇ ਜਿਹੇ ਸ਼ਹਿਰ ਦਾ ਨਾਮ, ਜਿੱਥੇ ਕਿ ਇੱਕ ਸਰਦਾਰ ਤਰਸੇਮ ਸਿੰਘ, ਜਿਸ ਦੀ ਜ਼ਿੰਦਗੀ ਉੱਥੋਂ ਸ਼ੁਰੂਆਤ ਹੁੰਦੀ ਹੈ। ਤਰਸੇਮ ਸਿੰਘ ਦੀ ਜ਼ਿੰਦਗੀ ਦੀਆਂ ਸਾਦੀਆਂ ਪਰ ਗੂੜ੍ਹੀਆਂ ਕਹਾਣੀਆਂ ਉੱਥੋਂ ਬੁਣੀਆਂ ਗਈਆਂ। ਸਰਦਾਰ ਜੀ ਦੀ ਉਮਰ ਹੁਣ 60 ਸਾਲ ਦੇ ਕਰੀਬ ਪਹੁੰਚ ਚੁੱਕੀ ਸੀ। ਉਹ ਆਪਣੇ ਪੁਰਾਣੇ ਪੰਜਾਬੀ ਘਰ ਦੇ ਵਿੱਚ, ਜੋ ਹੁਣ ਥੋੜ੍ਹਾ ਜਿਹਾ ਜਰਜਰ ਹੋ ਚੁੱਕਿਆ ਸੀ, ਇੱਥੇ ਇਕੱਲੇ ਹੀ ਰਹਿੰਦੇ ਸਨ। ਉਹਨਾਂ ਦੀ ਪਤਨੀ ਸਰਬਜੀਤ ਕੌਰ ਦਾ ਦੇਹਾਂਤ ਕਈ ਸਾਲ ਪਹਿਲਾਂ ਹੋ ਚੁੱਕਿਆ ਸੀ। ਉਹਨਾਂ ਦਾ ਇਕਲੌਤਾ ਪੁੱਤਰ ਜਸਪਾਲ ਸਿੰਘ, ਜੋ ਕਿ ਪੜ੍ਹਨ ਦੇ ਵਿੱਚ ਬਹੁਤ ਹੁਸ਼ਿਆਰ ਸੀ ਅਤੇ ਉਸਨੇ ਇਹ ਸੋਚਿਆ ਸੀ ਕਿ ਮੈਂ ਵੱਡਾ ਬਿਜ਼ਨਸਮੈਨ ਬਣਾਂਗਾ ਅਤੇ ਉਸਨੇ ਇਹ ਕਿਹਾ ਕਿ ਮੈਂ Italy ਦੇ ਵਿੱਚ ਜਾ ਕੇ ਆਪਣਾ ਬਿਜ਼ਨਸ ਸ਼ੁਰੂ ਕਰਾਂਗਾ। ਜਸਪਾਲ ਜੋ Italy ਦੇ ਵਿੱਚ ਵਸ ਗਿਆ ਸੀ। ਜਸਪਾਲ ਨੂੰ ਵਿਦੇਸ਼ ਭੇਜਣ ਦੇ ਲਈ ਸਰਦਾਰ ਜੀ ਨੇ ਆਪਣੀ ਸਾਰੀ ਜੱਦੀ ਜ਼ਮੀਨ ਵੇਚ ਦਿੱਤੀ ਸੀ। ਉਹਨਾਂ ਦੀ ਜ਼ਿੰਦਗੀ ਦੀ ਸਭ ਤੋਂ ਵੱਡੀ ਪੂੰਜੀ ਸੀ ਉਹਨਾਂ ਦਾ ਪੁੱਤਰ, ਜੋ ਹੁਣ ਇੱਕ Italy ਦੇ ਵਿੱਚ ਮਸ਼ਹੂਰ ਰੈਸਟੋਰੈਂਟ ਦਾ ਮਾਲਕ ਸੀ। ਸਰਦਾਰ ਤਰਸੇਮ ਸਿੰਘ ਦੀ ਜ਼ਿੰਦਗੀ ਸਾਦਗੀ ਦੇ ਨਾਲ ਭਰਪੂਰ ਸੀ। ਉਹਨਾਂ ਨੇ ਆਪਣੇ ਘਰ ਦੇ ਸਾਹਮਣੇ ਵਾਲੇ ਬਰਾਂਡੇ ਦੇ ਵਿੱਚ ਇੱਕ ਨਿੱਕੀ ਜਿਹੀ ਪਰਚੂਨ ਦੀ ਦੁਕਾਨ ਬਣਾਈ ਹੋਈ ਸੀ। ਇਹ ਦੁਕਾਨ ਨਾ ਸਿਰਫ ਉਹਨਾਂ ਦੀ ਰੋਜੀ ਰੋਟੀ ਦਾ ਸਾਧਨ ਸੀ, ਸਗੋਂ ਇਕੱਲੇ ਰਹਿੰਦੇ ਹੁੰਦੇ ਸੀ, ਉਹਨਾਂ ਦਾ ਸਾਥੀ ਵੀ ਸੀ, ਕਿਉਂਕਿ ਉਹਨਾਂ ਦਾ ਇਕੱਲਾ ਇਕੱਲਾ ਪੁੱਤਰ ਵਿਦੇਸ਼ ਦੇ ਵਿੱਚ ਜਾ ਕੇ ਸੈਟਲ ਹੋ ਗਿਆ ਅਤੇ ਉਹਨਾਂ ਦੀ ਪਤਨੀ, ਜੋ ਕਿ ਕਾਫੀ ਸਮੇਂ ਪਹਿਲਾਂ ਹੀ ਉਸ ਦਾ ਦੇਹਾਂਤ ਹੋ ਗਿਆ ਸੀ, ਹੁਣ ਬਿਲਕੁਲ ਇਕੱਲਾ ਰਹਿੰਦਾ ਸੀ। ਹੁਣ ਉਸਨੇ ਆਪਣਾ ਟਾਈਮ ਪਾਸ ਕਰਨਾ ਸੀ। ਟਾਈਮ ਪਾਸ ਕਰਨ ਦੇ ਲਈ ਉਸਨੇ ਉਹ ਦੁਕਾਨ ਖੋਲ੍ਹ ਲਈ ਸੀ, ਕਿਉਂਕਿ ਉਸਨੇ ਆਪਣੀ ਸਾਰੀ ਜੱਦੀ ਜ਼ਮੀਨ ਤਾਂ ਵੇਚ ਦਿੱਤੀ ਸੀ। ਉਸਦੀ ਰੋਜੀ ਰੋਟੀ ਦਾ ਸਾਧਨ ਵੀ ਉਹੀ ਸੀ। ਇਸ ਦੇ ਨਾਲ ਦੁਕਾਨ ਖੋਲ੍ਹਣ ਤੋਂ ਲੈ ਕੇ ਸ਼ਾਮ ਤੱਕ ਉਹ ਗਾਹਕਾਂ ਨੂੰ ਰਾਸ਼ਨ ਵੇਚਦੇ, ਦੋ ਚਾਰ ਲੋਕਾਂ ਨਾਲ ਗੱਲਾਂ ਕਰਦੇ। ਜਦੋਂ ਕੋਈ ਨਾ ਹੁੰਦਾ ਤਾਂ ਉਹਨਾਂ ਨੂੰ ਗੁਰਬਾਣੀ ਦੀਆਂ ਸਤਰਾਂ ਗੁਣਗੁਣਾਉਂਦੇ। ਉਹਨਾਂ ਦੇ ਨੀਲੇ ਰੰਗ ਦੀ ਦਸਤਾਰ, ਨਿਹੰਗ ਸਿੰਘ ਵਾਲਾ ਚੋਲਾ ਅਤੇ ਹੱਥ ਵਿੱਚ ਸੋਟੀ, ਉਹ ਉਹਨਾਂ ਦੀ ਸਿੱਖੀ ਦੀ ਪਹਿਚਾਣ ਸੀ। ਉਹਨਾਂ ਦੇ ਪਿਤਾ ਸਰਦਾਰ ਗੁਰਦਿਆਲ ਸਿੰਘ ਵੀ ਨਿਹੰਗ ਸਿੰਘ ਸਨ ਅਤੇ ਤਰਸੇਮ ਸਿੰਘ ਨੇ ਉਹਨਾਂ ਦੀ ਸਿੱਖੀ ਦੀ ਵਿਰਾਸਤ ਨੂੰ ਪੂਰੀ ਸ਼ਿੱਦਤ ਦੇ ਨਾਲ ਅਪਣਾਇਆ ਹੋਇਆ ਸੀ। ਸ਼ਾਮ ਨੂੰ ਜਦੋਂ ਸੂਰਜ ਢਲਣ ਲੱਗਦਾ, ਤਰਸੇਮ ਸਿੰਘ ਦੀ ਦੁਕਾਨ ਤੇ ਉਹਨਾਂ ਨੂੰ ਕੁਝ ਪੁਰਾਣੇ ਯਾਰ ਦੋਸਤ ਆ ਜਾਂਦੇ। ਇਹ ਸਾਰੇ ਉਹਨਾਂ ਦੀ ਉਮਰ ਦੇ ਹੀ ਸਨ, ਕੋਈ ਸਰਕਾਰੀ ਨੌਕਰੀ ਤੋਂ ਸੇਵਾ ਮੁਕਤ, ਕੋਈ ਪਿੰਡ ਦਾ ਮੁਖੀਆ, ਕੋਈ ਖੇਤੀਬਾੜੀ ਦਾ ਮਾਹਰ। ਉਹ ਸਾਰੇ ਬੈਠ ਕੇ ਪੁਰਾਣੀਆਂ ਗੱਲਾਂ, ਪੰਜਾਬ ਦੀਆਂ ਲੋਕ ਕਹਾਣੀਆਂ ਤੇ ਕਦੇ-ਕਦੇ ਸਿਆਸਤ ਦੀਆਂ ਚਰਚਾਵਾਂ ਕਰਦੇ। ਇਹ ਪਲ ਤਰਸੇਮ ਸਿੰਘ ਦੀ ਇਕੱਲਤਾ ਨੂੰ ਹਲਕਾ ਕਰ ਦਿੰਦੇ ਸਨ, ਪਰ ਦਿਲ ਦੇ ਕਿਸੇ ਕੋਨੇ 'ਚ ਆਪਣੇ ਪੁੱਤਰ ਜਸਪਾਲ ਨੂੰ ਬਹੁਤ ਯਾਦ ਕਰਦੇ। ਜਸਪਾਲ ਸਮੇਂ-ਸਮੇਂ ਤੇ ਫੋਨ ਕਰਦਾ, ਪਰ ਵਿਦੇਸ਼ ਦੀਆਂ ਜ਼ਿੰਮੇਵਾਰੀਆਂ ਨੇ ਉਸ ਨੂੰ ਇੰਨਾ ਜ਼ਿਆਦਾ ਵਿਅਸਤ ਕਰ ਦਿੱਤਾ ਕਿ ਸਾਲ ਦੇ ਵਿੱਚ ਸਿਰਫ ਇੱਕ ਦੋ ਵਾਰ ਹੀ ਗੱਲ ਕਰ ਪਾਉਂਦਾ। ਜਸਪਾਲ ਅਕਸਰ ਫੋਨ ਤੇ ਕਹਿੰਦਾ, "ਬਾਪੂ, ਤੂੰ ਇਹ ਪੁਰਾਣੇ ਕੱਪੜੇ ਕਿਉਂ ਪਾਉਂਦਾ ਹੈ? ਸਾਡੇ ਕੋਲ ਤਾਂ ਪੈਸੇ ਦੀ ਕੋਈ ਕਮੀ ਨਹੀਂ, ਕੁਝ ਵਧੀਆ ਜਿਹੇ ਕੱਪੜੇ ਲੈ ਲਓ।" ਪਰ ਤਰਸੇਮ ਸਿੰਘ ਹੱਸ ਕੇ ਟਾਲ ਦਿੰਦਾ, "ਪੁੱਤ, ਇਹ ਮੇਰੇ ਗੁਰੂ ਦਾ ਬਾਣਾ ਹੈ, ਇਸ ਵਿੱਚ ਹੀ ਮੇਰੀ ਸ਼ਾਨ ਹੈ, ਪੈਸਿਆਂ ਨਾਲ ਸ਼ਾਨ ਨਹੀਂ ਖਰੀਦੀ ਜਾਂਦੀ।" ਉਹ ਆਪਣੀ ਪੁਰਾਣੀ ਜੁੱਤੀ ਅਤੇ ਸਾਦੇ ਕੁੜਤੇ ਪਜਾਮੇ ਨਾਲ ਹੀ ਸੰਤੁਸ਼ਟ ਸਨ। ਉਹਨਾਂ ਦੀ ਸੋਚ ਕਿ ਜੀਵਨ ਦੀ ਅਸਲੀ ਸ਼ਾਨ ਸਿੱਖੀ ਦੀ ਸਾਦਗੀ ਅਤੇ ਸੱਚਾਈ ਵਿੱਚ ਹੈ। Italy ਦਾ ਇੱਕ ਸਧਾਰਕ ਦਿਨ, ਜਦੋਂ ਤਰਸੇਮ ਸਿੰਘ ਦੀ ਸ਼ਾਮ ਨੂੰ ਦੁਕਾਨ ਤੋਂ ਬੰਦ ਕਰਕੇ ਘਰ ਦੀ ਵਿਹੜੀ ਵਿੱਚ ਬੈਠੇ ਸਨ ਤੇ ਜਸਪਾਲ ਦਾ ਫੋਨ ਆਇਆ। "ਬਾਪੂ," ਜਸਪਾਲ ਦੀ ਆਵਾਜ਼ ਵਿੱਚ ਇੱਕ ਅਜੀਬ ਜਿਹੀ ਗਰਮਜੋਸ਼ੀ ਸੀ, "ਤੂੰ ਇਕੱਲਾ ਮਲੋਟ ਵਿੱਚ ਰਹਿੰਦਾ ਹੈ ਤੇ ਮੈਂ ਇੱਥੇ ਇਕੱਲਾ। ਅਸੀਂ ਦੋਵੇਂ ਇੱਕ ਦੂਜੇ ਨੂੰ ਤਰਸਦੇ ਰਹਿੰਦੇ ਹਾਂ। ਕਿਉਂ ਨਾ ਤੂੰ ਵੀ Italy ਆ ਜਾਵੇਂ? ਇੱਥੇ ਅਸੀਂ ਪਿਓ ਪੁੱਤ ਇਕੱਠੇ ਰਵਾਂਗੇ, ਦੁੱਖ ਸੁੱਖ ਸਾਂਝੇ ਕਰਾਂਗੇ।" ਇਹ ਸੁਣ ਕੇ ਸਰਦਾਰ ਜੀ ਦਾ ਦਿਲ ਖੁਸ਼ੀ ਦੇ ਨਾਲ ਭਰ ਗਿਆ।
ਉਹ ਸੋਚਣ ਲੱਗੇ ਕਿ ਸ਼ਾਇਦ ਇਹੀ ਸਮਾਂ ਹੈ ਜਦੋਂ ਆਪਣੇ ਪੁੱਤਰ ਦੀ ਸਫਲਤਾ ਨੂੰ ਨੇੜਿਓਂ ਵੇਖ ਸਕਣਗੇ। ਉਹਨਾਂ ਨੇ ਆਪਣੇ ਯਾਰਾਂ ਦੋਸਤਾਂ ਨੂੰ ਇਹ ਖੁਸ਼ਖਬਰੀ ਸੁਣਾਈ, ਬਸ ਮੈਂ ਹੁਣੇ ਵਿਦੇਸ਼ੀ ਬਣ ਜਾਵਾਂਗਾ। ਉਹ ਉਸਦੇ ਹੱਸਦੇ ਹੋਏ ਬੋਲੇ ਕਿ ਦੋਸਤਾਂ ਨੂੰ ਵੀ ਮੁਬਾਰਕਾਂ ਦਿੱਤੀਆਂ ਕਿ ਸਰਦਾਰ ਜੀ, ਇਟਲੀ ਜਾ ਕੇ ਤੂੰ ਸਾਡੀ ਵੀ ਸ਼ਾਨ ਵਧਾਈ, ਕਿਉਂਕਿ ਉਹ ਘਰ ਦੇ ਵਿੱਚ ਬਿਲਕੁਲ ਇਕੱਲਾ ਸੀ। ਉਸ ਦੀ ਧਰਮ ਪਤਨੀ ਤਾਂ ਪਹਿਲਾਂ ਹੀ ਇਸ ਸੰਸਾਰ ਤੋਂ ਰੁਖਸਤ ਹੋ ਚੁੱਕੀ ਸੀ। ਉਸ ਦੇ ਯਾਰ ਦੋਸਤ ਹੀ ਉਸ ਦੇ ਸਹਾਈ ਸਨ। ਉਹ ਮਲੋਟ ਦੇ ਵਿੱਚ ਇੱਕ ਦੁਕਾਨ ਖੋਲ੍ਹੀ ਬੈਠਾ ਸੀ। ਹੁਣ ਉਸ ਦਾ ਪੁੱਤਰ ਉਸ ਨੂੰ ਉੱਥੇ ਬੁਲਾ ਰਿਹਾ ਸੀ ਤੇ ਸਭ ਤੋਂ ਵੱਡੀ ਉਸ ਦੀ ਸਮਝਦਾਰੀ ਸੀ ਕਿ ਆਪਣੇ ਪੁੱਤਰ ਦੇ ਕੋਲ ਜਾਵੇ ਤੇ ਉੱਥੇ ਜਾ ਕੇ ਵਿਦੇਸ਼ੀ ਬਣ ਜਾਵੇ। ਉਸ ਦੇ ਦੋਸਤਾਂ ਨੇ ਵੀ ਮੁਬਾਰਕਾਂ ਦਿੱਤੀਆਂ ਕਿ ਇਟਲੀ ਜਾ ਕੇ ਸਾਡੀ ਵੀ ਸ਼ਾਨ ਦੇ ਵਿੱਚ ਤੂੰ ਵਾਧਾ ਕਰੀਂ। ਕੁਝ ਮਹੀਨਿਆਂ ਦੀ ਕਾਗਜ਼ੀ ਕਾਰਵਾਈ ਤੋਂ ਬਾਅਦ ਤਰਸੇਮ ਸਿੰਘ ਦਾ ਵੀਜ਼ਾ ਲੱਗ ਗਿਆ। ਜਾਣ ਵਾਲੇ ਦਿਨ ਮਲੋਟ ਦੇ ਬੱਸ ਸਟੈਂਡ ਤੋਂ ਲੈ ਕੇ ਏਅਰਪੋਰਟ ਤੱਕ ਉਹਨਾਂ ਦੇ ਯਾਰ ਦੋਸਤ ਅਤੇ ਸਕੇ ਸੰਬੰਧੀਆਂ ਨੇ ਉਹਨਾਂ ਨੂੰ ਵਿਦਾ ਕਰਨ ਵਾਸਤੇ ਆਏ। ਸਾਰਿਆਂ ਦੀਆਂ ਅੱਖਾਂ ਵਿੱਚ ਖੁਸ਼ੀ ਸੀ, ਪਰ ਇੱਕ ਅਜੀਬ ਜਿਹਾ ਵਿਛੋੜਾ ਵੀ ਮਹਿਸੂਸ ਹੋ ਰਿਹਾ ਸੀ। ਸਰਦਾਰ ਜੀ ਨੇ ਆਪਣੀ ਨੀਲੀ ਦਸਤਾਰ ਸੰਭਾਲੀ, ਸੋਟੀ ਮਜ਼ਬੂਤੀ ਨਾਲ ਫੜੀ ਅਤੇ ਹਵਾਈ ਜਹਾਜ਼ 'ਚ ਸਵਾਰ ਹੋ ਗਏ। ਇਟਲੀ ਦੀ ਧਰਤੀ ਤੇ ਪਹੁੰਚਦੇ ਹੀ ਸਰਦਾਰ ਤਰਸੇਮ ਸਿੰਘ ਦੀਆਂ ਅੱਖਾਂ ਚਮਕ ਉੱਠੀਆਂ, ਕਿਉਂਕਿ ਇੰਨਾ ਚਿਰ ਉਹ ਪਿੰਡ ਦੇ ਵਿੱਚ ਰਿਹਾ ਤੇ ਉਸ ਨੂੰ ਸਭ ਕੁਝ ਨਵਾਂ-ਨਵਾਂ ਜਾਪਦਾ ਸੀ। ਜਸਪਾਲ ਨੇ ਉਹਨਾਂ ਨੂੰ ਏਅਰਪੋਰਟ ਤੇ ਜੱਫੀ ਪਾ ਕੇ ਉਹਨਾਂ ਦਾ ਸਵਾਗਤ ਕੀਤਾ। ਬਾਪੂ, ਬੜੇ ਸਾਲ ਹੋ ਗਏ ਤੈਨੂੰ ਇੰਜ ਘੁੱਟ ਕੇ ਜੱਫੀ ਨਹੀਂ ਪਾਈ। ਜਸਪਾਲ ਦੀ ਆਵਾਜ਼ 'ਚ ਪਿਆਰ ਸੀ। ਉਹ ਆਪਣੇ ਪਿਤਾ ਨੂੰ ਆਪਣੇ ਆਲੀਸ਼ਾਨ ਘਰ ਦੇ ਵਿੱਚ ਲੈ ਗਿਆ, ਜੋ ਇਟਲੀ ਦੇ ਇੱਕ ਪੋਸ਼ ਇਲਾਕੇ ਸੀ। ਘਰ ਦੀ ਸਜਾਵਟ, ਮਹਿੰਗੀਆਂ ਚੀਜ਼ਾਂ ਅਤੇ ਆਲੇ ਦੁਆਲੇ ਦੀ ਸ਼ਾਨੋ ਸ਼ੌਕਤ ਵੇਖ ਕੇ ਸਰਦਾਰ ਜੀ ਦਾ ਸੀਨਾ ਗਰਵ ਦੇ ਨਾਲ ਚੌੜਾ ਹੋ ਗਿਆ। ਮੇਰੇ ਪੁੱਤ ਨੇ ਸੱਚਮੁੱਚ ਐਡਾ ਨਾਮ ਰੋਸ਼ਨ ਕੀਤਾ, ਉਹ ਆਪਣੇ ਮਨ ਹੀ ਮਨ ਵਿੱਚ ਸੋਚਦਾ ਹੈ। ਜਸਪਾਲ ਦੇ ਦੋਸਤ ਅਤੇ ਗੁਆਂਢੀ ਤਰਸੇਮ ਸਿੰਘ ਨੂੰ ਸਰਦਾਰ ਜੀ ਕਹਿ ਕੇ ਸਤਿਕਾਰ ਦਿੰਦੇ। ਕੋਈ ਸਿਰ ਝੁਕਾਉਂਦਾ, ਕੋਈ ਹੱਥ ਮਿਲਾਉਂਦਾ। ਸਰਦਾਰ ਜੀ ਨੂੰ ਇਹ ਸਤਿਕਾਰ ਦੇਖ ਕੇ ਮਹਿਸੂਸ ਹੋਇਆ ਕਿ ਉਹ ਸਿਰਫ ਇੱਕ ਪਿਤਾ ਨਹੀਂ, ਸਗੋਂ ਇੱਕ ਸਫਲ ਸਿੱਖ ਦੀ ਪਹਿਚਾਣ ਵੀ ਹੈ। ਜਸਪਾਲ ਨੇ ਉਹਨਾਂ ਲਈ ਮਹਿੰਗੇ ਕੱਪੜੇ ਮੰਗਾਏ, ਬ੍ਰਾਂਡਡ ਸ਼ੂਟ, ਜੁੱਤੀਆਂ ਅਤੇ ਡਿਜ਼ਾਈਨਰ ਸ਼ਰਟਸ, ਪਰ ਤਰਸੇਮ ਸਿੰਘ ਨੇ ਨਰਮੀ ਦੇ ਨਾਲ ਇਨਕਾਰ ਕਰ ਦਿੱਤਾ। ਪੁੱਤ, ਤੂੰ ਜਾਣਦਾ ਹੈ ਕਿ ਮੈਂ ਬਾਣਾ ਨਹੀਂ ਛੱਡ ਸਕਦਾ, ਇਹ ਸਾਡੇ ਗੁਰੂ ਦੀ ਦਾਤ ਹੈ, ਐਸੇ 'ਚ ਸੁਖੀ ਹਾਂ। ਜਸਪਾਲ ਨੇ ਮੁਸਕਰਾ ਕੇ ਕਿਹਾ, ਠੀਕ ਹੈ ਬਾਪੂ, ਮੈਂ ਤੇਰੇ ਲਈ ਇਸੇ ਤਰ੍ਹਾਂ ਦੇ ਸੋਹਣੇ ਕੁੜਤੇ ਪਜਾਮੇ ਤੇ ਨੀਲੀਆਂ ਪੱਗਾਂ ਮੰਗਵਾ ਦਿੰਦਾ ਹਾਂ। ਜਸਪਾਲ ਨੇ ਦੋ ਨਵੇਂ ਜੋੜੇ ਕੁੜਤੇ ਪਜਾਮੇ ਅਤੇ ਪੱਗਾਂ ਮੰਗਵਾਈਆਂ, ਜਿਨ੍ਹਾਂ ਨੂੰ ਸਰਦਾਰ ਜੀ ਨੇ ਸਾਂਭ ਕੇ ਰੱਖਿਆ ਕਿ ਇਹ ਮੈਂ ਕਿਸੇ ਖਾਸ ਮੌਕੇ ਤੇ ਪਾਵਾਂਗਾ। ਉਹ ਬੋਲੇ, ਬਾਕੀ ਸਮੇਂ ਮੈਂ ਆਪਣੇ ਪੁਰਾਣੇ ਸਾਦੇ ਕੱਪੜਿਆਂ 'ਚ ਖੁਸ਼ ਸਨ। ਨਵਾਂ ਮਾਹੌਲ, ਨਵੀਆਂ ਚੁਣੌਤੀਆਂ। ਜਸਪਾਲ ਦਾ ਰੈਸਟੋਰੈਂਟ 'ਚ ਬਹੁਤ ਵਿਅਸਤ ਸੀ। ਉਹ ਮੀਟਿੰਗ, ਪ੍ਰਮੋਸ਼ਨ ਅਤੇ ਐਡਵਰਟਾਈਜ਼ਮੈਂਟ 'ਚ ਰੁੱਝਿਆ ਰਹਿੰਦਾ ਸੀ। ਉਸਨੇ ਸਰਦਾਰ ਜੀ ਨੂੰ ਕਿਹਾ ਕਿ ਬਾਪੂ, ਜੇ ਤੈਨੂੰ ਕਿਸੇ ਵੀ ਚੀਜ਼ ਦੀ ਲੋੜ ਹੋਵੇ ਤਾਂ ਮੈਂ ਤੇਰੇ ਲਈ ਇੱਕ ਡਰਾਈਵਰ ਰੱਖਿਆ ਹੈ, ਤੂੰ ਜਿੱਥੇ ਮਰਜ਼ੀ ਜਾ ਸਕਦਾ, ਜੋ ਮਰਜ਼ੀ ਖਰੀਦ ਸਕਦਾ। ਜਸਪਾਲ ਨੇ ਆਪਣੇ ਪਿਤਾ ਦਾ ਬੈਂਕ ਅਕਾਊਂਟ ਵੀ ਖੁਲ੍ਹਾ ਦਿੱਤਾ ਅਤੇ ਉਸ ਨੂੰ ਕੁਝ ਪੈਸੇ ਵੀ ਜਮ੍ਹਾਂ ਕਰਵਾ ਦਿੱਤੇ ਅਤੇ ਇਹ ਕਹਿ ਦਿੱਤਾ ਕਿ ਬਾਪੂ, ਤੁਸੀਂ ਇਸ ATM card ਨੂੰ ਰੱਖ ਲਓ, ਜਦੋਂ ਤੁਹਾਨੂੰ ਪੈਸੇ ਦੀ ਲੋੜ ਪਵੇ ਕੈਸ਼ ਕੱਢ ਲਿਆ ਕਰੋ। ਉਸਨੇ ਸਮਝਾਇਆ। ਇੱਕ ਦਿਨ ਸਰਦਾਰ ਤਰਸੇਮ ਸਿੰਘ ਨੂੰ ਨਵੀਆਂ ਪੱਗਾਂ ਖਰੀਦਣ ਦਾ ਮਨ ਹੋਇਆ। ਉਹ ਆਪਣੇ ਡਰਾਈਵਰ ਦੇ ਨਾਲ ਇਟਲੀ ਦੇ ਇੱਕ ਮਹਿੰਗੇ ਮਾਲ ਦੇ ਵਿੱਚ ਗਏ। ਮਾਲ ਦੀ ਚਮਕ ਦਮਕ ਦੇਖ ਕੇ ਉਹ ਹੈਰਾਨ ਰਹਿ ਗਏ। ਸਟੋਰ 'ਚ ਜਾ ਕੇ ਉਹਨਾਂ ਨੇ ਕੁਝ ਸੋਹਣੀਆਂ ਨੀਲੀਆਂ ਪੱਗਾਂ ਚੁਣੀਆਂ, ਪਰ ਜਦੋਂ ਬਿੱਲ ਚੁਕਾਉਣ ਦੀ ਵਾਰੀ ਆਈ ਤੇ ATM card ਨਹੀਂ ਚੱਲਿਆ। ਸਰਦਾਰ ਜੀ ਪਰੇਸ਼ਾਨ ਹੋ ਗਏ ਕਿ ਕੀ ਮੁਸੀਬਤ ਹੈ। ਉਹ ਸੋਚਣ ਲੱਗੇ। ਡਰਾਈਵਰ ਨੇ ਮੁਸਕਰਾਉਂਦੇ ਹੋਏ ਕਿਹਾ ਕਿ ਸਰਦਾਰ ਜੀ, ਪਰੇਸ਼ਾਨ ਨਾ ਹੋ, ਨੇੜੇ ਹੀ ਬੈਂਕ ਹੈ, ਤੁਸੀਂ ਉੱਥੋਂ ਕੈਸ਼ ਕੱਢ ਲਓ, ਮੈਂ ਇੱਥੇ ਇੰਤਜ਼ਾਰ ਕਰਦਾ। ਸਰਦਾਰ ਜੀ ਨੇ ਸਿਰ ਹਿਲਾਇਆ ਅਤੇ ਕਿਹਾ ਕਿ ਠੀਕ ਹੈ, 5 ਮਿੰਟਾਂ 'ਚ ਆਇਆ। ਬੈਂਕ ਦੇ ਵਿੱਚ ਦਾਖਲ ਹੋਏ ਤਰਸੇਮ ਸਿੰਘ, ਉਹਨਾਂ ਨੇ ਨੀਲੀ ਦਸਤਾਰ, ਸਾਦਾ ਕੁੜਤਾ ਪਜਾਮਾ, ਹੱਥ ਵਿੱਚ ਸੋਟੀ ਵੇਖ ਕੇ ਬੈਂਕ ਸਟਾਫ ਦੀਆਂ ਨਜ਼ਰਾਂ ਉਹਨਾਂ ਵੱਲ ਘੁੰਮ ਗਈਆਂ। ਬੈਂਕ ਦੇ ਵਿੱਚ ਸਾਰੇ ਹੀ ਗੋਰੇ ਸਨ ਅਤੇ ਕੋਈ ਪੰਜਾਬੀ ਜਾਂ ਸਿੱਖ ਨਜ਼ਰ ਨਹੀਂ ਆ ਰਿਹਾ ਸੀ। ਸਰਦਾਰ ਜੀ ਨੇ ਉੱਚੀ ਆਵਾਜ਼ ਵਿੱਚ ਬੁਲਾਇਆ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ, ਪਰ ਕਿਸੇ ਨੇ ਜਵਾਬ ਨਾ ਦਿੱਤਾ। ਸਾਰੇ ਹੈਰਾਨੀ ਨਾਲ ਉਹਨਾਂ ਵੱਲ ਦੇਖਣ ਲੱਗੇ। ਉਹ ਕੈਸ਼ੀਅਰ ਦੇ ਕਾਊਂਟਰ ਤੇ ਗਏ, ਅਤੇ ਆਪਣੀ ਕਾਪੀ ਕੱਢ ਕੇ ਰੱਖ ਦਿੱਤੀ। "ਭਾਈ, ਮੇਰੇ ਪੁੱਤ ਨੇ ਇਸ ਅਕਾਊਂਟ ਦੇ ਵਿੱਚ ਪੈਸੇ ਜਮ੍ਹਾਂ ਕਰਾਏ ਹਨ, ਮੈਨੂੰ ਕੈਸ਼ ਕੱਢਣਾ ਹੈ," ਉਹਨਾਂ ਨੇ ਪੰਜਾਬੀ ਵਿੱਚ ਕਿਹਾ। ਕੈਸ਼ੀਅਰ ਜੋ ਇਟਾਲੀਅਨ ਸੀ, ਉਸ ਨੂੰ ਪੰਜਾਬੀ ਗੱਲ ਸਮਝ ਨਹੀਂ ਆਈ। ਉਸਨੇ ਅੰਗਰੇਜ਼ੀ ਵਿੱਚ ਕਿਹਾ ਕਿ "Sir, please speak slowly, you are disturbing everyone." ਪਰ ਸਰਦਾਰ ਜੀ ਨੂੰ ਅੰਗਰੇਜ਼ੀ ਸਮਝ ਨਹੀਂ ਆਉਂਦੀ ਸੀ। ਉੱਚੀ ਉੱਚੀ ਬੋਲਣ ਲੱਗੇ, "ਭਾਈ, ਪੈਸੇ ਕਦੋਂ ਕੱਢੋਗੇ? ਮੈਨੂੰ ਜਲਦੀ ਹੈ।" ਬੈਂਕ ਦਾ ਮੈਨੇਜਰ ਜੋ ਸਖਤ ਮਿਜਾਜ ਵਾਲਾ ਸੀ, ਇਟਾਲੀਅਨ ਸੀ, ਉਹ ਸਾਰਾ ਸੀਨ ਵੇਖ ਕੇ ਗੁੱਸੇ 'ਚ ਆ ਗਿਆ। ਉਸਨੇ ਸਰਦਾਰ ਜੀ ਨੂੰ ਅੰਗਰੇਜ਼ੀ 'ਚ ਕਿਹਾ ਕਿ ਇਹ ਕੋਈ ਜਗ੍ਹਾ ਨਹੀਂ ਜਿੱਥੇ ਤੁਸੀਂ ਹੰਗਾਮਾ ਕਰੋ। ਜੇ ਤੁਸੀਂ 5 ਮਿੰਟ ਹੋਰ ਇੰਜ ਕਰਦੇ ਰਹੇ, ਮੈਂ ਪੁਲਿਸ ਬੁਲਾ ਲਵਾਂਗਾ। ਸਰਦਾਰ ਜੀ ਨੂੰ ਉਸ ਦੀ ਗੱਲ ਸਮਝ ਨਾ ਆਈ, ਪਰ ਉਸ ਦੀ ਸਖਤ ਆਵਾਜ਼ ਅਤੇ ਚਿਹਰੇ ਤੇ ਹਾਵ ਭਾਵ ਵੇਖ ਕੇ ਉਹਨਾਂ ਨੂੰ ਅਹਿਸਾਸ ਹੋਇਆ ਕਿ ਕੁਝ ਗਲਤ ਹੋ ਰਿਹਾ ਹੈ। ਇਹ ਸਟਾਫ ਮੈਂਬਰ ਨੇ ਮਜ਼ਾਕ 'ਚ ਕਿਹਾ ਕਿ ਇਹ ਤਾਂ ਕੋਈ ਪਿੰਡ ਦਾ ਬਾਬਾ ਲੱਗਦਾ ਜੋ ਸਿੱਧਾ Italy ਆ ਗਿਆ। ਇਹ ਸੁਣ ਕੇ ਸਾਰਾ ਸਟਾਫ ਹੱਸਣ ਲੱਗਾ। ਸਰਦਾਰ ਜੀ ਦੀਆਂ ਅੱਖਾਂ 'ਚ ਗੁੱਸਾ ਅਤੇ ਸ਼ਰਮਿੰਦਗੀ ਦਾ ਮਿਸ਼ਰਣ ਸੀ। ਉਹ ਬੋਲੇ, "ਮੈਂ ਇੱਥੇ ਮਜ਼ਾਕ ਉਡਵਾਉਣ ਦੇ ਲਈ ਨਹੀਂ ਆਇਆ, ਮੈਂ ਤਾਂ ਪੈਸੇ ਕਢਵਾਉਣ ਦੇ ਲਈ ਆਇਆ ਹਾਂ।" ਪਰ ਮੈਨੇਜਰ ਜੋ ਸੀ, ਉਸਨੇ ਸਿਕਿਉਰਿਟੀ ਦੇ ਵੱਲ ਇਸ਼ਾਰਾ ਕੀਤਾ ਤੇ ਦੋ ਸਿਕਿਉਰਿਟੀ ਗਾਰਡ ਨੇ ਸਰਦਾਰ ਜੀ ਨੂੰ ਬਾਂਹ ਫੜ ਕੇ ਬੈਂਕ ਦੇ ਬਾਹਰ ਕੱਢ ਦਿੱਤਾ। ਸਰਦਾਰ ਜੀ ਦਾ ਦਿਲ ਟੁੱਟ ਗਿਆ। ਉਸ ਨੂੰ ਮਹਿਸੂਸ ਹੋਇਆ ਕਿ ਜਿਵੇਂ ਉਹਨਾਂ ਦੀ ਸਿੱਖੀ ਦੀ ਸ਼ਾਨ ਤੇ ਠੇਸ ਪਹੁੰਚੀ ਹੋਵੇ। ਉਹ ਸੋਚਣ ਲੱਗੇ ਕਿ ਮੇਰੀ ਜ਼ਿੰਦਗੀ ਅਤੇ ਬਾਣੇ ਨੂੰ ਦੇਖ ਕੇ ਮੇਰੀ ਔਕਾਤ ਤੋਂ ਲੋਕਾਂ ਨੇ ਜੱਜ ਨਹੀਂ ਕੀਤਾ, ਇਹ ਸਿਰਫ ਬਾਣੇ ਨੂੰ ਵੇਖ ਕੇ ਜੱਜ ਕੀਤਾ। ਸਿੱਖੀ ਦੀ ਸ਼ਾਨ ਅਤੇ ਮੱਧ ਹਉਮੈ ਸਮੇਂ ਬੈਂਕ ਦੇ ਸਾਹਮਣੇ ਵਾਲੀ ਗਲੀ 'ਚ ਇੱਕ ਹੋਰ ਸਿੱਖ ਜਸਕਰਨ ਸਿੰਘ, ਜੋ ਕਾਲੇ ਰੰਗ ਦਾ ਕੋਟ ਪੈਂਟ, ਮੈਚਿੰਗ ਦਸਤਾਰ ਅਤੇ ਹੱਥ 'ਚ ਮਹਿੰਗਾ ਆਈਫੋਨ ਫੜੀ ਖੜਾ ਸੀ। ਉਸਨੇ ਬੈਂਕ ਦਾ ਸ਼ੋਰ ਸੁਣਿਆ ਅਤੇ ਉਤਸੁਕਤਾ ਦੇ ਨਾਲ ਅੰਦਰ ਚਲਾ ਆਇਆ। ਜਸਕਰਨ ਜਸਪਾਲ ਦਾ ਪੁਰਾਣਾ ਦੋਸਤ ਸੀ ਅਤੇ ਉਸ ਦੇ ਰੈਸਟੋਰੈਂਟ ਦਾ ਪਾਰਟਨਰ ਵੀ ਸੀ। ਜਸਕਰਨ ਨੇ ਮੈਨੇਜਰ ਨੂੰ ਅੰਗਰੇਜ਼ੀ 'ਚ ਪੁੱਛਿਆ ਕਿ ਸਰ, ਕੀ ਗੱਲ ਹੋਈ ਮੈਨੇਜਰ ਸਾਹਿਬ? ਮੈਨੇਜਰ ਨੇ ਹੱਸਦੇ ਹੋਏ ਕਿਹਾ ਕਿ ਇਹ ਕੋਈ ਪਿੰਡ ਦਾ ਸਰਦਾਰ ਆ ਗਿਆ ਹੈ, ਹੰਗਾਮਾ ਕਰ ਰਿਹਾ ਹੈ। ਮੈਂ ਸਿਕਿਉਰਿਟੀ ਗਾਰਡ ਨੂੰ ਕਹਿ ਕੇ ਬਾਹਰ ਕੱਢ ਦਿੱਤਾ ਹੈ। ਜਸਕਰਨ ਦੀਆਂ ਅੱਖਾਂ ਸਰਦਾਰ ਤਰਸੇਮ ਸਿੰਘ ਵੱਲ ਵਧ ਗਈਆਂ, ਜੋ ਬੈਂਕ ਦੇ ਬਾਹਰ ਖੜੇ ਸਨ। ਜਸਕਰਨ ਨੇ ਬਾਹਰ ਆ ਕੇ ਸਰਦਾਰ ਜੀ ਨੂੰ ਸਤਿਕਾਰ ਨਾਲ ਕਿਹਾ, "ਸਤਿ ਸ੍ਰੀ ਅਕਾਲ ਬਾਪੂ ਜੀ, ਕੀ ਗੱਲ ਹੈ? ਮੈਨੂੰ ਦੱਸੋ, ਮੈਂ ਤੁਹਾਡੀ ਕੀ ਮਦਦ ਕਰ ਸਕਦਾ ਹਾਂ?" ਸਰਦਾਰ ਜੀ ਨੇ ਸਾਰੀ ਗੱਲ ਸੁਣਾਈ, ਕਿਵੇਂ ਉਹ ਪੱਗਾਂ ਖਰੀਦਣ ਆਏ, ਕਾਰਡ ਨਾ ਚੱਲਿਆ ਤੇ ਬੈਂਕ ਸਟਾਫ ਨੇ ਉਹਨਾਂ ਨਾਲ ਮਾੜਾ ਵਰਤਾਅ ਕੀਤਾ। ਜਸਕਰਨ ਨੇ ਪੁੱਛਿਆ, "ਬਾਪੂ ਜੀ, ਤੁਸੀਂ ਕਿੱਥੇ ਰਹਿੰਦੇ ਹੋ?" ਜਦੋਂ ਸਰਦਾਰ ਜੀ ਨੇ ਜਸਪਾਲ ਦੇ ਰੈਸਟੋਰੈਂਟ ਦਾ ਐਡਰੈਸ ਦੱਸਿਆ, ਜਸਕਰਨ ਦੀਆਂ ਅੱਖਾਂ ਚਮਕ ਉੱਠੀਆਂ। "ਅਰੇ, ਜਸਪਾਲ ਦੇ ਪਿਤਾ ਜੀ ਹੋ ਤੁਸੀਂ? ਮੇਰਾ ਰੱਬ ਰਾਖਾ, ਤੁਸੀਂ ਤਾਂ ਸਾਡੇ ਇਲਾਕੇ ਦੀ ਸ਼ਾਨ ਹੋ।" ਜਸਕਰਨ ਨੇ ਸਰਦਾਰ ਜੀ ਦੇ ਪੈਰੀਂ ਹੱਥ ਲਾਏ ਅਤੇ ਉਹਨਾਂ ਨੂੰ ਸਤਿਕਾਰ ਨਾਲ ਅੰਦਰ ਲੈ ਗਿਆ। ਉਸਨੇ ਮੈਨੇਜਰ ਨੂੰ ਸਖਤ ਲਹਿਜੇ ਵਿੱਚ ਕਿਹਾ, "ਇਹ ਸਰਦਾਰ ਤਰਸੇਮ ਸਿੰਘ ਜੀ ਨਹੀਂ, ਸਗੋਂ ਸਾਡੇ ਇਲਾਕੇ ਦੇ ਮਸ਼ਹੂਰ ਰੈਸਟੋਰੈਂਟ ਦੇ ਮਾਲਕ ਦੇ ਪਿਤਾ ਨੇ। ਇਹ ਕੋਈ ਸਧਾਰਨ ਨਹੀਂ ਨੇ, ਇਹਨਾਂ ਦੀ ਬਹੁਤ ਇੱਜ਼ਤ ਹੈ ਸ਼ਹਿਰ ਦੇ ਵਿੱਚ। ਜਦੋਂ ਸਰਦਾਰ ਜੀ ਨੇ ਜਸਪਾਲ ਦੇ ਰੈਸਟੋਰੈਂਟ ਦੇ ਬਾਰੇ ਉਸ ਬੈਂਕ ਮੈਨੇਜਰ ਨੂੰ ਦੱਸਿਆ ਤੇ ਬੈਂਕ ਮੈਨੇਜਰ ਜੋ ਕਿ ਉਸ ਵਕਤ ਸ਼ਰਮਿੰਦਾ ਬਹੁਤ ਮਹਿਸੂਸ ਹੋਇਆ। ਉਸ ਜਸਕਰਨ ਸਿੰਘ ਨੇ ਇਹ ਦੱਸਿਆ ਕਿ ਇਹ ਸਧਾਰਨ ਸਿੱਖ ਨਹੀਂ, ਸਗੋਂ ਕਰੋੜਪਤੀ ਹਨ। ਤੁਸੀਂ ਇਹਨਾਂ ਦਾ ਮਜ਼ਾਕ ਉਡਾਇਆ। ਸਾਰਾ ਸਟਾਫ ਸ਼ਰਮਿੰਦਾ ਹੋ ਗਿਆ। ਮੈਨੇਜਰ ਨੇ ਸਰਦਾਰ ਜੀ ਦੇ ਪੈਰੀਂ ਹੱਥ ਲਾਏ ਅਤੇ ਮਾਫੀ ਮੰਗੀ, "ਸਰਦਾਰ ਜੀ, ਸਾਡੇ ਤੋਂ ਗਲਤੀ ਹੋਈ, ਅਸੀਂ ਤੁਹਾਨੂੰ ਪਛਾਣ ਨਹੀਂ ਸਕੇ। ਤੁਹਾਨੂੰ ਜਿੰਨੇ ਪੈਸੇ ਚਾਹੀਦੇ ਨੇ, ਅਸੀਂ ਤੁਹਾਨੂੰ ਕੱਢ ਕੇ ਦਿੰਦੇ ਹਾਂ।" ਜਸਕਰਨ ਨੇ ਮੈਨੇਜਰ ਦੀਆਂ ਗੱਲਾਂ ਪੰਜਾਬੀ 'ਚ ਟਰਾਂਸਲੇਟ ਕਰਕੇ ਸਰਦਾਰ ਜੀ ਨੂੰ ਸਮਝਾਈਆਂ। ਸਰਦਾਰ ਜੀ ਨੇ ਨਰਮੀ ਨਾਲ ਕਿਹਾ ਕਿ ਕੋਈ ਗੱਲ ਨਹੀਂ, ਪਰ ਅੱਗੇ ਤੋਂ ਜੇ ਕੋਈ ਸਿੱਖ ਆਵੇ ਤਾਂ ਉਸਦੇ ਕੱਪੜੇ ਵੇਖ ਕੇ ਉਸਦੀ ਔਕਾਤ ਜੱਜ ਨਾ ਕਰਿਆ ਕਰੋ। ਸਿੱਖੀ ਦੀ ਸ਼ਾਨ ਸਾਦਗੀ 'ਚ ਹੈ। ਸਟਾਫ ਨੇ ਸਿਰ ਝੁਕਾ ਕੇ ਮਾਫੀ ਮੰਗੀ ਅਤੇ ਸਰਦਾਰ ਜੀ ਨੇ ਪੈਸੇ ਕੱਢੇ। ਘਰ ਵਾਪਸੀ ਅਤੇ ਸਰਦਾਰ ਤਰਸੇਮ ਸਿੰਘ ਉਸੇ ਮਾਲ ਦੇ ਵਿੱਚ ਵਾਪਸ ਗਏ, ਪੱਗਾਂ ਦਾ ਬਿੱਲ ਚੁਕਾਇਆ ਅਤੇ ਘਰ ਪਰਤ ਆਏ। ਉਹਨਾਂ ਨੇ ਸਾਰੀ ਗੱਲ ਜਸਪਾਲ ਨੂੰ ਦੱਸੀ। ਜਸਪਾਲ ਨੇ ਜਸਕਰਨ ਨੂੰ ਫੋਨ ਕਰਕੇ ਧੰਨਵਾਦ ਦਿੱਤਾ ਕਿ ਭਰਾ, ਤੂੰ ਮੇਰੇ ਬਾਪੂ ਦੀ ਅੱਜ ਸ਼ਾਨ ਨੂੰ ਵਧਾ ਦਿੱਤਾ। ਸੋ ਦੋਸਤੋ, ਇਸ ਕਹਾਣੀ ਤੋਂ ਸਾਨੂੰ ਇਹ ਸਿੱਖਣ ਨੂੰ ਮਿਲਦਾ ਕਿ ਅਸਲੀ ਸ਼ਾਨ ਜੋ ਹੈ ਕੱਪੜਿਆਂ ਦੇ ਵਿੱਚ ਨਹੀਂ, ਅਸਲੀ ਸ਼ਾਨ ਇਨਸਾਨ ਦੇ ਜ਼ਮੀਰ ਦੇ ਵਿੱਚ ਹੁੰਦੀ ਹੈ। ਤੁਹਾਡੀ ਇਸ video ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜਰੂਰ ਦੱਸੋ। video ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।